ਸਿਹਤ ਯੋਜਨਾ ਦੇ ਤਹਿਤ ਅੱਜ ਤੋਂ ਸ਼ੁਰੂਆਤ ਹੋ ਗਈ ਹੈ। 10 ਲੱਖ ਤੱਕ ਦਾ ਸਿਹਤ ਬੀਮਾ ਅੱਜ ਹਰੇਕ ਪਰਿਵਾਰ ਨੂੰ ਮਿਲੇਗਾ।
850 ਦੇ ਕਰੀਬ ਹਸਪੀਟਲ ਸਰਕਾਰੀ ਤੇ ਗੈਰ ਸਰਕਾਰੀ ਇਸ ਸਿਹਤ ਬੀਮਾ ਯੋਜਨਾ ਦੇ ਵਿੱਚ ਸਰਕਾਰ ਨੇ ਲਏ ਆ। 65 ਲੱਖ ਪਰਿਵਾਰ ਨੇ ਪੰਜਾਬ ਦੇ ਵਿੱਚ। ਕੋਈ ਆਮਦਨ ਦੀ ਸ਼ਰਤ ਨਹੀਂ ਹੈਗੀ ਵੀ ਇੰਨੀ ਆਮਦਨ ਹੋਵੇਗੀ ਤਾਂ ਇਹਦਾ ਇਲਾਜ ਹੋਵੇਗਾ, ਕੋਈ ਆਮਦਨ ਦੀ ਸ਼ਰਤ ਨਹੀਂ। 10 ਲੱਖ ਤੱਕ ਦੇ ਗੁਰਦੇ ਜਿਹੜੇ ਹੈਗੇ ਆ, ਉਹ ਡਾਇਲਿਸਿਸ, ਗੁਰਦਿਆਂ ਦਾ ਇਲਾਜ ਕਰਾ ਸਕਦੇ ਹੋ, ਟਰਾਂਸਪਲਾਂਟ ਕਰਾ ਸਕਦੇ ਹੋ ਤੁਸੀਂ ਗੁਰਦਿਆਂ ਦਾ। ਨਿਊਰੋਲੋਜੀ ਜਿਹਨੂੰ ਕਹਿੰਦੇ, ਨਿਊਰੋਲੋਜੀ ਦੀ ਪ੍ਰੋਬਲਮ ਆ ਕੋਈ, ਉਹਦਾ ਠੀਕ ਤੁਸੀਂ ਹੋ ਸਕਦੇ ਹੋ ਇਸ ਦਵਾਈ ਨਾਲ, ਇਸ ਸਕੀਮ ਦੇ ਵਿੱਚ। ਦੁਨੀਆ ਦੇ ਵਿੱਚ ਜੇਕਰ ਹੈਲਥ ਬਿਹਤਰ ਰਹਿੰਦੀ ਆ, ਦੁਨੀਆ ਦੇ ਵਿੱਚ ਜੇ ਤੁਹਾਡੀ ਸਿਹਤ ਠੀਕ ਹੈ, ਹੁਣ ਸਿਹਤ ਵੀ ਜੀਡੀਪੀ ਵਧਾਉਣ ਦੇ ਵਿੱਚ ਵੱਡਾ ਰੋਲ ਨਿਭਾਉਂਦੀ ਹੈ ਬਾਈ ਜੀ।
ਪੰਜਾਬ ਸਰਕਾਰ ਦੀ ਇੱਕ ਨਵੀਂ ਯੋਜਨਾ ਸੀਗੀ ਜੀ ਸਿਹਤ ਨੂੰ ਲੈ ਕੇ। ਅੱਜ ਸਿਹਤ ਯੋਜਨਾ ਦੇ ਤਹਿਤ ਅੱਜ ਤੋਂ ਸ਼ੁਰੂਆਤ ਹੋ ਗਈ ਹੈ। 10 ਲੱਖ ਤੱਕ ਦਾ ਸਿਹਤ ਬੀਮਾ ਅੱਜ ਹਰੇਕ ਪਰਿਵਾਰ ਨੂੰ ਮਿਲੇਗਾ ਜੀ।
850 ਦੇ ਕਰੀਬ ਹਸਪੀਟਲ ਸਰਕਾਰੀ ਤੇ ਗੈਰ ਸਰਕਾਰੀ ਇਸ ਸਿਹਤ ਬੀਮਾ ਯੋਜਨਾ ਦੇ ਵਿੱਚ ਸਰਕਾਰ ਨੇ ਲਏ ਆ। 850 ਦੇ ਕਰੀਬ ਹਸਪਤਾਲ ਨੋਮੀਨੇਟ ਕੀਤੇ ਆ ਉਹਨਾਂ ਨੇ, ਜਿਹਦੇ ਵਿੱਚ ਕਿ ਸਰਕਾਰੀ ਹਸਪਤਾਲ ਵੀ ਹੈਗੇ ਨੇ ਤੇ ਪ੍ਰਾਈਵੇਟ ਹਸਪਤਾਲ ਵੀ ਹੈਗੇ ਨੇ। ਇਸ 10 ਲੱਖ ਦੀ ਪਰਿਵਾਰ, 65 ਲੱਖ ਪਰਿਵਾਰ ਨੇ ਪੰਜਾਬ ਦੇ ਵਿੱਚ। ਕੋਈ ਆਮਦਨ ਦੀ ਸ਼ਰਤ ਨਹੀਂ ਹੈਗੀ ਵੀ ਇੰਨੀ ਆਮਦਨ ਹੋਵੇਗੀ ਤਾਂ ਇਹਦਾ ਇਲਾਜ ਹੋਵੇਗਾ, ਕੋਈ ਆਮਦਨ ਦੀ ਸ਼ਰਤ ਨਹੀਂ। ਤੇ ਕੋਈ ਬੰਦਾ ਵੀ 65 ਲੱਖ ਪਰਿਵਾਰਾਂ ਵਿੱਚੋਂ ਕਿਸੇ ਬੰਦੇ ਨੂੰ ਵੀ ਕੋਈ ਵੀ ਬਿਮਾਰੀ, ਜਿਵੇਂ ਕਿ ਦਿਲ ਦੀਆਂ ਬਿਮਾਰੀਆਂ, ਕਿਸੇ ਨੂੰ ਸਟੰਟ ਪਾਉਣ ਦੀ ਗੱਲ ਕਹਿ ਤੀ ਵੀ ਸਟੰਟ ਪੈਣਾ ਭਾਈ ਤੇ ਤਾਂ ਪਵਾ ਸਕਦੇ ਹੋ ਇਹਨਾਂ ਪੈਸਿਆਂ ਵਿੱਚ ਹੀ। ਕਿਸੇ ਨੂੰ ਕੈਂਸਰ ਹੈ, ਖਤਰਨਾਕ ਬਿਮਾਰੀ ਹੁੰਦੀ ਹੈ, ਰੱਬ ਨਾ ਕਰੇ ਕਿਸੇ ਨੂੰ ਹੋਵੇ, ਉਹ ਹੋਵੇ ਤਾਂ ਉਹਦਾ ਇਲਾਜ ਵੀ ਇਸੇ 10 ਲੱਖ ਰੁਪਏ ਵਿੱਚ ਹੋ ਸਕੇਗਾ। ਕਿਸੇ ਦੇ ਗੁਰਦਿਆਂ ਦਾ ਡਾਇਲਿਸਿਸ ਕਰਾਉਣਾ, ਹੁਣ ਡਾਇਲਿਸਿਸ ਕਰਾਉਣ ਵਾਸਤੇ 1000 1500 ਲੱਗਦਾ ਜੀ ਇੱਕ ਵਾਰੀ, ਹੁਣ ਫ੍ਰੀ ਹੋ ਜਾਇਆ ਕਰਨਗੇ ਜੀ ਡਾਇਲਿਸਿਸ। 10 ਲੱਖ ਤੱਕ ਦੇ ਗੁਰਦੇ ਜਿਹੜੇ ਹੈਗੇ ਆ, ਉਹ ਡਾਇਲਿਸਿਸ, ਗੁਰਦਿਆਂ ਦਾ ਇਲਾਜ ਕਰਾ ਸਕਦੇ ਹੋ, ਟਰਾਂਸਪਲਾਂਟ ਕਰਾ ਸਕਦੇ ਹੋ ਤੁਸੀਂ ਗੁਰਦਿਆਂ ਦਾ, ਗੁਰਦੇ ਬਦਲ ਸਕਦੇ ਹੋ। ਆਪਣੇ ਪਰਿਵਾਰਕ ਮੈਂਬਰ ਕੋਈ ਤੁਹਾਡਾ ਦਿਆਨਤਦਾਰ ਹੈ, ਵੈਸੇ ਤਾਂ ਗੁਰਦੇ ਦੇਣ ਵਾਸਤੇ ਤਾਂ ਆਪਣੇ ਪੁੱਤ ਨੂੰ ਮਾਂ ਵੀ ਤਿਆਰ ਨਹੀਂ ਹੁੰਦੀ, ਆਪਣੀ ਆਪਣੀ ਲਾਲਸਾ, ਆਪਣੀ ਆਪਣੀ ਤਮੰਨਾ ਹੁੰਦੀ ਹੈ, ਪਰ ਕਈ ਮਾਵਾਂ ਸਭ ਕੁਝ ਦੇ ਦਿੰਦੇ ਨੇ ਆਪਣੇ ਬੱਚਿਆਂ ਨੂੰ, ਕਈ ਪਤਨੀਆਂ ਆਪਣੇ ਪਤੀ ਨੂੰ ਦੇਣ ਨੂੰ ਤਿਆਰ ਨਹੀਂ ਹੁੰਦੀਆਂ ਗੁਰਦੇ, ਪਰ ਪਤਨੀਆਂ ਵੀ ਹੈਗੀਆਂ ਨੇ ਜਿਹੜੀਆਂ ਕਿ ਗੁਰਦੇ ਦੇਣ ਵਾਸਤੇ ਤਿਆਰ ਰਹਿੰਦੀਆਂ ਨੇ ਆਪਣੇ ਪਤੀ ਨੂੰ। ਸਰਦੂਲ ਸਿਕੰਦਰ ਨੂੰ ਦਿੱਤਾ ਸੀ ਆਪਣਾ ਗੁਰਦਾ ਅਮਰ ਨੂਰੀ ਨੇ, ਉਹਦੀ ਘਰ ਵਾਲੀ ਨੇ।
ਦਿੱਤਾ ਸੀ ਗੁਰਦਾ ਲਾਲੂ ਯਾਦਵ ਨੂੰ ਉਸ ਦੀ ਬੇਟੀ ਨੇ। ਹੈਗੇ ਨੇ ਦੇਣ ਵਾਲੇ ਗੁਰਦੇ, ਜਿਹੜੇ ਵੱਡੇ ਬੰਦੇ ਹੁੰਦੇ ਆ। ਹੁੰਦਾ ਕੁਛ ਨਹੀਂ ਇੱਕ ਗੁਰਦੇ ਨਾਲ ਵੀ। ਰੱਬ ਨੇ ਕੁਝ ਚੀਜ਼ਾਂ ਦੋ ਤਿਆਰ ਕੀਤੀਆਂ, ਬਣਾਈਆਂ ਨੇ ਸਰੀਰ ਦੇ ਅੰਦਰ। ਅੱਖਾਂ ਦੋ ਨੇ, ਕਿਉਂਕਿ ਇੱਕ ਅੱਖ, ਅੱਖਾਂ ਬਹੁਤ ਜ਼ਰੂਰੀ ਨੇ, ਇੱਕ ਅੱਖ ਨਾਲ ਨਹੀਂ ਸਰ ਸਕਦਾ। ਤੇ ਦੋ, ਕਿਉਂਕਿ ਅੱਖ ਦਾ ਕੋਈ ਹੋਰ ਇੰਤਜ਼ਾਮ ਨਹੀਂ ਹੈਗਾ। ਅੱਖ, ਮੂੰਹ, ਤੁਹਾਡੇ ਵਿੱਚ ਮੂੰਹ 'ਚ ਕੁਝ ਨਹੀਂ ਪੈ ਰਿਹਾ ਤਾਂ ਉਹ ਹੋਰ ਤਰੀਕੇ ਸਰੀਰ 'ਚ ਅੰਨ ਭੰਡਾਰ ਪਹੁੰਚਾਉਣ ਦੇ ਹੈਗੇ ਨੇ। ਜੇ ਮੂੰਹ ਕੰਮ ਕਰਨਾ ਬੰਦ ਕਰ ਜਾਵੇ, ਹੋਰ ਤਰੀਕੇ, ਪਰ ਜੇ ਅੱਖਾਂ ਬੰਦ ਹੋ ਜਾਣ ਕੋਈ ਤਰੀਕਾ ਨਹੀਂ ਹੈਗਾ ਦੇਖਣ ਦਾ। ਰੱਬ ਨੇ ਦੋ ਦੇ ਦਿੱਤੀਆਂ, ਠੀਕ ਹੈ। ਤੇ ਇਸ ਤਰੀਕੇ ਨਾਲ ਇਹ ਨੱਕ ਹੈ, ਨੱਕ ਮੂੰਹ ਦਾ ਇੱਕੋ ਹੀ ਸੰਕਲਪ ਹੈ, ਪਰ ਨੱਕ ਦੀਆਂ ਦੋ ਨਾੜੀਆਂ ਬਾਹਰ ਨਜ਼ਰ ਪਰ ਅੰਦਰ ਇੱਕੋ ਹੀ ਆ, ਜਾ ਕੇ ਇੱਕੋ ਹੀ ਬਣ ਜਾਂਦੀ ਆ ਅੰਦਰ ਜਾ ਕੇ। ਸੋ ਗੁਰਦੇ ਦੋ ਨੇ ਸਾਡੇ ਦਿੱਤੇ ਰੱਬ ਨੇ, ਤੇ ਇੱਕ ਗੁਰਦਾ ਖਤਮ ਕਰਕੇ ਵੀ ਇੱਕ ਗੁਰਦੇ ਨਾਲ ਵੀ ਤੁਹਾਡਾ ਸਰੀਰ ਚੱਲ ਸਕਦਾ। ਇਸ ਕਰਕੇ ਜਿਹੜੇ ਸਿਆਣੇ ਬੰਦੇ ਆ ਉਹ ਗੁਰਦਾ ਦੇ ਦਿੰਦੇ ਹੁੰਦੇ ਆ ਆਪਣੇ ਕਿਸੇ ਨਜ਼ਦੀਕੀ ਨੂੰ ਜੇ ਗੁਰਦਾ ਖਰਾਬ ਹੁੰਦਾ। ਗੁਰਦੇ ਦੀ ਬਿਮਾਰੀ ਵੀ ਇਹਦੇ ਵਿੱਚ ਆਉਂਦੀ ਹੈ ਜੀ। ਇਸ ਤੋਂ ਇਲਾਵਾ ਕਿਸੇ ਦਾ ਦਿਮਾਗ ਦੀ ਪ੍ਰੋਬਲਮ ਹੈ, ਨਿਊਰੋਲੋਜੀ ਜਿਹਨੂੰ ਕਹਿੰਦੇ, ਨਿਊਰੋਲੋਜੀ ਦੀ ਪ੍ਰੋਬਲਮ ਹੈ ਕੋਈ, ਉਹਦਾ ਠੀਕ ਤੁਸੀਂ ਹੋ ਸਕਦੇ ਹੋ ਇਸ ਦਵਾਈ ਨਾਲ, ਇਸ ਸਕੀਮ ਦੇ ਵਿੱਚ। ਰੀੜ੍ਹ ਦੀ ਹੱਡੀ ਦੀ ਦਿੱਕਤ ਆ ਤੁਹਾਨੂੰ, ਮਤਲਬ ਕਿ ਵੱਡੀਆਂ ਬਿਮਾਰੀਆਂ ਨੇ ਇਹ, ਇਹਨਾਂ ਦੇ ਲੱਖਾਂ ਰੁਪਏ ਖਰਚ ਹੁੰਦੇ ਆ। ਰੀੜ੍ਹ ਦੀ ਹੱਡੀ ਵੀ ਇਲਾਜ ਇਸੇ ਹੀ ਸਕੀਮ ਦੇ ਵਿੱਚ ਕੀਤਾ ਜਾ ਸਕਦਾ ਹੈ। ਗੋਡੇ ਟਰਾਂਸਪਲਾਂਟ ਕੀਤੇ ਜਾ ਸਕਦੇ ਨੇ। ਬਲਵਿੰਦਰ ਬੈਠਾ ਹੱਸ ਰਿਹਾ ਮੇਰੇ ਕੋਲੇ, ਕਿਉਂਕਿ ਗੋਡਿਆਂ ਦਾ ਇਲਾਜ ਕਰਦਾ ਨਾ ਇਹ। ਉਹ ਨਰਿੰਦਰ ਨੰਜਾ ਹੈਗਾ ਇੱਕ ਪਟਿਆਲੇ ਨਾ ਅਰਬਨ ਅਸਟੇਟ ਦੇ ਵਿੱਚ, ਉਹ ਫਿਜ਼ੀਕਲ ਦਾ ਮਾਸਟਰ ਹੈ, ਕਮੇਡੀਅਨ ਵੀ ਹੈਗਾ ਵੈਸੇ ਉਹ, ਤੇ ਬੜੇ ਵਧੀਆ ਕਿਤਾਬਾਂ ਲਿਖਦਾ। ਉਹਦੇ ਕਿਤਾਬਾਂ ਦੇ ਨਾਂ ਵੀ ਬੜੇ ਕਮਾਲ ਦੇ ਨੇ, ਲੋਕ ਕਿਤਾਬਾਂ ਦੇ ਨਾਂ ਦੇਖ ਦੇਖ ਕੇ ਹੱਸ ਪੈਂਦੇ ਆ। ਉਹ ਇਹ ਵੀ ਹੱਡੀਆਂ ਦਾ ਇਲਾਜ ਵੀ ਕਰਦਾ। ਬੰਦੇ ਉਹਦੇ ਕੋਲ ਪੀਜੀਆਈ ਦੇ ਡਾਕਟਰ ਤੱਕ ਆਉਂਦੇ ਆ, ਬੰਦੇ ਨੂੰ ਕੱਲੇ ਕੱਲੇ ਅੰਗ ਦਾ ਪਤਾ ਹੈ ਕਿਹੜੀ ਹੱਡੀ ਕਿੱਦਾਂ ਪੈਂਦੀ ਹੈ। ਉਹਦੇ ਕੋਲੇ ਇਹ ਬਲਵਿੰਦਰ ਜਾਂਦਾ, ਉਹਦਾ ਮਦਦ ਕਰਦਾ, ਇਹ ਵੀ ਹੱਡੀਆਂ ਹੁੱਡੀਆਂ ਪਾਉਂਦਾ। ਤੇ ਹੱਸ ਪਿਆ ਵੀ ਸਾਡੇ ਵਾਲਾ ਕੰਮ ਨਾ ਕਿਤੇ ਬੰਦ ਹੋ ਜਾਵੇ, ਤੇ ਨਹੀਂ ਤੁਹਾਡੇ ਵਾਲਾ ਕੰਮ ਵੀ ਚੱਲਦਾ ਰਹਿਣਾ ਬਲਵਿੰਦਰ ਜੀ। ਗੋਡੇ ਬਦਲਾਉਣੇ ਵੀ ਇਹਦੇ ਵਿੱਚ ਹੀ ਆਉਂਦਾ। ਹੋਰ ਕਈ ਸਾਰੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਨੇ ਉਹ ਇਸ ਇਲਾਜ ਦੇ ਵਿੱਚ, ਇਸ ਸਕੀਮ ਦੇ ਵਿੱਚ ਆਉਂਦੀਆਂ ਨੇ। ਦੇਖੋ, ਬਹੁਤ ਵੱਡਾ ਇੱਕ ਦੁਨੀਆ ਦੇ ਵਿੱਚ ਬਹੁਤ ਵੱਡਾ, ਵੈਸੇ ਭਾਰਤ ਵਿੱਚ ਪਹਿਲਾਂ ਹੀ 84 ਕਰੋੜ ਆਭਾ ਕਾਰਡ ਬਣੇ ਹੋਏ ਨੇ, ਹੈਲਥ ਕਾਰਡ ਹੁੰਦੇ ਆ, ਆਭਾ ਕਾਰਡ ਹੈਲਥ ਕਾਰਡ ਹੀ ਹੁੰਦਾ, ਬੱਚਿਆਂ ਦੇ ਬਣਦੇ ਨੇ ਆਭਾ ਕਾਰਡ। ਤੇ 78 ਕਰੋੜ ਡਿਜੀਟਲ ਹੈਲਥ ਕਾਰਡ ਬਣੇ ਹੋਏ ਨੇ। ਉਹ ਮੈਂ ਕਿਹਾ ਮੇਰਾ ਵੀ ਹੈਗਾ, ਤੁਹਾਡਾ, ਬਹੁਤ ਲੋਕਾਂ ਦੇ ਬਣਾਏ 78 ਤੇ 84 ਕਰੋੜ ਬਹੁਤ ਸਾਰੇ ਹੋ ਗਏ ਨਾ ਜੀ। ਦੁਨੀਆ ਦੇ ਵਿੱਚ ਜੇਕਰ ਹੈਲਥ ਬਿਹਤਰ ਰਹਿੰਦੀ ਆ, ਦੁਨੀਆ ਦੇ ਵਿੱਚ ਜੇ ਤੁਹਾਡੀ ਸਿਹਤ ਠੀਕ ਹੈ, ਹੁਣ ਸਿਹਤ ਵੀ ਜੀਡੀਪੀ ਵਧਾਉਣ ਦੇ ਵਿੱਚ ਵੱਡਾ ਰੋਲ ਨਿਭਾਉਂਦੀ ਆ ਬਾਈ ਜੀ। ਜੇਕਰ ਕਿਸੇ ਮੁਲਕ ਦੀ ਸਿਹਤ ਠੀਕ ਆ ਨਾ, ਕਿਸੇ ਮੁਲਕ 'ਚ ਬਿਮਾਰੀਆਂ ਘੱਟ ਨੇ, ਉਹਦੀ ਜੀਡੀਪੀ ਵਧੀ ਹੋਏਗੀ।
ਸਿਹਤ ਵੀ GDP ਨੂੰ ਘਟਾਉਣ 'ਚ ਵੱਡਾ ਕੰਮ ਕਰਦੀ ਹੈ। ਜੇਕਰ ਸਿਹਤ ਠੀਕ ਰਵੇ ਤਾਂ 10 ਚੋਂ 92, 1092, 1092 ਲੱਖ ਕਰੋੜ ਰੁਪਏ ਦੀ GDP ਪਹੁੰਚ ਸਕਦੀ ਹੈ, ਇਹ ਸੰਭਾਵਨਾ ਜਤਾਈ ਜਾ ਰਹੀ ਹੈ। ਤੇ ਹੁਣ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜਿਹੜੀਆਂ ਖਰਚੇ, ਸਿਹਤ ਦੇ ਖਰਚੇ ਨਹੀਂ ਕਰ ਸਕਦੇ ਬੰਦੇ ਵੱਡੀਆਂ ਵੱਡੀਆਂ ਬਿਮਾਰੀਆਂ ਕਰਕੇ, ਬਿਮਾਰੀਆਂ ਵੱਡੀਆਂ, ਘਰ ਵਿਕ ਜਾਂਦੇ ਆ ਬਾਈ ਜੀ। ਇੱਕ ਪਰਿਵਾਰ ਦਾ ਇੱਕ ਜੀ ਠੀਕ ਕਰਨ ਵਾਸਤੇ, ਇੱਕ ਪਰਿਵਾਰ ਨੂੰ ਬਿਮਾਰੀ ਹੋ ਗਈ ਨਾ, ਘਰ ਵਿਕ ਜਾਂਦੇ ਆ। ਸਾਡੇ ਬਾਰੇ ਜਿਹੜੇ ਪੱਤਰਕਾਰ ਲੋਕ ਨੇ, ਉਹਨਾਂ ਦਾ ਵਿਚਾਰਾ ਦਾ ਕੋਈ ਬੀਮਾ ਵੀ ਨਹੀਂ ਹੁੰਦਾ, ਉਹਨਾਂ ਦੇ ਕੋਈ ਪੈਨਸ਼ਨ ਨਹੀਂ ਹੁੰਦੀ। ਆ ਪਿੱਛੇ ਜੇ ਪੈਨਸ਼ਨ ਦਾ ਐਲਾਨ ਕੀਤਾ ਸੀ 12,000 ਰੁਪਇਆ, ਮਿਲੀ ਕਿਸੇ ਨੂੰ ਨਹੀਂ ਪੰਜਾਬ ਦੇ ਵਿੱਚ। ਉਹ ਸ਼ਰਤਾਂ ਬਹੁਤ ਲਾ ਦਿੰਦੇ ਆ ਪੰਜਾਬ ਸਰਕਾਰ ਵਾਲੇ, ਆਹ ਸ਼ਰਤਾਂ ਤੁਹਾਡੀ ਜੀ, ਆਹ ਸ਼ਰਤਾਂ, ਆਹ ਤੁਹਾਡੀ ਪੈਨਸ਼ਨ ਤਾਂ ਲੱਗੂਗੀ, ਤੁਹਾਡੀ ਇਹ ਸ਼ਰਤਾਂ ਨੇ, ਸ਼ਰਤਾਂ ਬੜੀਆਂ ਲਾਉਂਦੇ ਨੇ ਉਹ, ਇਸ ਕਰਕੇ ਪੈਨਸ਼ਨ ਲੱਗਦੀ ਉਹ ਨਹੀਂ। ਬਹੁਤ ਘੱਟ ਪੈਨਸ਼ਨਾਂ ਮਿਲਦੀਆਂ ਨੇ ਪੱਤਰਕਾਰਾਂ ਨੂੰ। 12,000 ਰੁਪਏ ਦਿੰਦਾ ਧਾਰਤ ਕੀਤੀ ਸੀ, ਮੰਗੀ ਸੀ 15-20 ਹਜ਼ਾਰ ਰੁਪਇਆ, ਤੇ ਉਹ ਪੈਨਸ਼ਨ ਵੀ ਨਹੀਂ ਪੱਤਰਕਾਰਾਂ ਦੇ ਮਿਲਦੀ। ਚਲੋ ਇਹ ਹੈਲਥ ਵਾਲਾ ਸਿਸਟਮ ਆ ਗਿਆ। ਹੁਣ 160 ਕਰੋੜ ਬੰਦਾ ਦੁਨੀਆ ਦੇ ਵਿੱਚ, 160 ਕਰੋੜ ਗਰੀਬ ਬੰਦਾ ਹੋਇਆ ਹੈਲਥ, 160 ਕਰੋੜ ਗਰੀਬ ਹੋਇਆ ਬੰਦਾ ਹੈਲਥ ਕਰਕੇ। ਬੰਦੇ ਨੂੰ ਬਿਮਾਰੀ ਲੱਗ ਗਈ, ਸਾਰਾ ਘਰ-ਬਾਰ ਵਿਕ ਗਿਆ ਬੰਦੇ ਦਾ, ਪਰਿਵਾਰ ਸਾਰਾ ਸੜਕਾਂ ਤੇ ਆ ਗਿਆ, ਪਲਾਟ ਜ਼ਮੀਨਾਂ ਵਿਕ ਗਈਆਂ ਬਿਮਾਰੀ ਨੇ ਇੰਨਾ ਖਤਰਨਾਕ। ਕਿਉਂਕਿ ਅੱਜ ਕੱਲ੍ਹ ਨਾ ਜੀ ਦਵਾਈਆਂ ਲੁੱਟਦੇ ਨੇ ਡਾਕਟਰ। ਆਪਾਂ ਕੱਲ੍ਹ ਪਰਸੋਂ ਗੱਲ ਖਬਰ ਸੁਣਾ ਕੇ ਹਟੇ ਹਾਂ ਲੁਧਿਆਣੇ ਦੀ, ਟੀਕਾ ਸੀ 500 ਰੁਪਏ ਦਾ ਮਿਲਦਾ, ਆਨਲਾਈਨ ਹੀ ਮਿਲਦਾ, ਆਮ ਸੜਕਾਂ ਤੇ ਆਮ ਵੀ ਮਿਲਦਾ ਦੁਕਾਨਾਂ ਤੇ, ਤੇ ਉਹ ਹਸਪਤਾਲ ਵਾਲੇ ਪਤਾ ਕਿੰਨੇ ਟੀਕਾ ਦੇ ਰਹੇ ਸੀ? 7500 ਰੁਪਏ ਦਾ। ਬਾਰਗੇਨਿੰਗ ਕਰਕੇ ਉਹ ਟੀਕਾ 5000 ਦਾ ਕਹਿੰਦੇ, ਸਟਿੰਗ ਆਪਰੇਸ਼ਨ ਕਰ ਲਿਆ, ਰੌਲਾ ਪੈ ਗਿਆ, ਪ੍ਰਦਰਸ਼ਨ ਕਰਤਾ। ਐਦਾਂ ਹੀ ਕੈਂਸਰ ਦੀ ਦਵਾਈ 16 ਰੁਪਏ ਦਵਾਈ ਬਣਦੀ ਹੈ, 16 ਰੁਪਏ ਦਵਾਈ ਆ, ਪਤਾ ਕਿੰਨੇ ਰੁਪਏ? 16 ਰੁਪਏ ਦੀ ਦਵਾਈ ਕੈਂਸਰ ਦੀ ਰਾਜਸਥਾਨ ਦੇ ਵਿੱਚ ਖੁੱਲਿਆ ਸੀ ਪੋਲ ਇਹ, ਪਤਾ ਕਿੰਨੇ ਦੀ ਦਿੰਦੇ ਸੀਗੇ? 16,000 ਰੁਪਏ ਦੀ ਉਹ ਦਵਾਈ। ਕਿੱਡਾ ਵੱਡਾ ਮਤਲਬ ਕਿ ਧੋਖਾ ਹੈਗਾ। ਇੱਕ ਦਵਾਈ ਜੈਨਰਿਕ ਹੈ, ਜਿਹੜਾ ਪੱਤੇ ਤੇ ਲਿਖਿਆ ਦਾ 300 ਰੁਪਈਆ, ਤੇ ਤੁਹਾਨੂੰ ਮਿਲ ਜਾਂਦੀ ਆ ਉਹ 40 ਰੁਪਏ ਦੀ, ਉਹ ਪੱਤਾ ਮਿਲ ਜਾਂਦਾ ਤੁਹਾਨੂੰ। ਕਿੱਡਾ ਵੱਡਾ ਧੰਦਾ ਹੈ, 1 ਲੱਖ ਕਰੋੜ ਦਾ ਬਿਜ਼ਨਸ ਆ ਭਾਰਤ ਵਿੱਚ ਦਵਾਈਆਂ ਦਾ। 50,000 ਕਰੋੜ ਦਾ ਹੁੰਦਾ ਸੀ ਕੋਈ 7-8 ਸਾਲ ਪਹਿਲਾਂ, ਦੁੱਗਣਾ ਹੋ ਗਿਆ, 1 ਲੱਖ ਕਰੋੜ ਤੋਂ ਹੀ ਵੱਧ ਗਿਆ ਬਿਜ਼ਨਸ। 1 ਲੱਖ ਕਰੋੜ ਦੀਆਂ ਦਵਾਈਆਂ ਹੀ ਬਾਹਰ ਭੇਜਦਾ ਭਾਰਤ, ਐਡਾ ਵੱਡਾ ਬਿਜ਼ਨਸ ਆ ਦਵਾਈਆਂ ਦਾ, ਇੰਨੀਆਂ ਮਹਿੰਗੀਆਂ ਦਵਾਈਆਂ ਨੇ। ਆ ਹੁਣ ਇਹਦੀ ਨਜਾਇਜ਼ ਵਰਤੋਂ ਵੀ ਕਰਨਗੇ ਪ੍ਰਾਈਵੇਟ ਹਸਪਤਾਲ। ਸਟੰਟ ਕਿਸੇ ਦਾ ਇੱਕ ਪਊਗਾ, ਤਿੰਨ ਤਿੰਨ ਪਾ ਦਿਆ ਕਰਨਗੇ, ਵੀ ਕਿਹੜਾ ਪੈਸੇ ਤਾਂ ਸਰਕਾਰ ਤੋਂ ਹੀ ਆਉਣੇ ਆ, ਪਾ ਦਿਓ, ਕੋਈ ਚੱਕਰ ਦੀ ਗੱਲ ਨਹੀਂ।
ਜਿੱਦਾਂ ਨਾ ਜਿਹੜੇ ਇਹ ਜੰਗਲਾਤ ਵਾਲੇ ਮਹਿਕਮੇ ਵਾਲੇ ਬੰਦੇ ਆ ਬਲਵਿੰਦਰ
ਜੀ,
ਉਹ ਤਿੰਨ ਤਿੰਨ ਮਹੀਨੇ ਤਨਖਾਹ ਨਹੀਂ ਮਿਲਦੀਆਂ, ਉਹ ਫਿਰ ਕੰਮ ਵੀ ਨਹੀਂ ਕਰਦੇ। ਉਹ ਕਹਿੰਦੇ ਜੀ ਤਨਖਾਹ ਤਾਂ ਮਿਲੀ ਨਹੀਂ, 11-11 ਵਜੇ ਆਉਂਦੇ ਆ। ਜਦੋਂ ਤਨਖਾਹ ਨਹੀਂ ਮਿਲਦੀ ਬੰਦੇ ਨੂੰ, ਜਦੋਂ ਤਨਖਾਹ ਨਹੀਂ ਮਿਲਦੀ ਬੰਦੇ, ਜਦੋਂ ਬੰਦਾ ਆਉਂਦਾ ਹੈ ਉਹ ਫਿਰ ਜਦ ਬਿੱਲ ਬਣਦੇ ਨੇ, ਬਜਟ ਬਣਦੇ ਨੇ, ਉਹ ਬਜਟ ਵੀ ਵੱਧ ਬਣਦੇ ਨੇ, ਫਿਰ ਬਿੱਲ ਵੀ ਵੱਧ ਬਣਦੇ ਨੇ। ਤੇ ਇਸ ਕਰਕੇ ਹਾਲਾਤ ਜਿਹੜੇ ਹੈਗੇ ਨੇ ਉਹ ਕੋਈ ਵਧੀਆ ਜਿਹੜੇ ਹੈਗੇ ਆ ਉਹ ਨਹੀਂ ਰਹਿੰਦੇ। ਇਸ ਕਰਕੇ ਜਿਹੜਾ ਇਹ ਹਸਪਤਾਲ ਵੀ ਇਹਦਾ ਨਜਾਇਜ਼ ਫਾਇਦਾ ਉਠਾਉਣਗੇ, ਬਿੱਲ ਵੱਧ ਬਣਾ ਦਿਆ ਕਰਨਗੇ ਦਵਾਈਆਂ ਦੇ। ਪਰ ਟੈਕਨੀਕਲੀ ਤੌਰ ਤੇ ਜਿਹੜੀ ਦਵਾਈ ਆ ਨਾ, ਟੈਕਨੀਕਲ ਤੌਰ ਤੇ ਜਿਹੜੀ ਹੈਗੀ ਆ ਉਹ ਦਵਾਈਆਂ ਦਾ ਰੇਟ ਜਿਹੜਾ ਹੈਗਾ ਉਹ ਵੀ ਦਰੁਸਤ ਕਰਨਾ ਚਾਹੀਦਾ, ਤਾਂ ਹੀ ਗੱਲ ਬਣ ਸਕੇਗੀ ਜੀ।
ਜੀ। ਸੋ ਗੱਲ ਕਰਾਂਗੇ ਜੀ ਹਰਿਆਣਾ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਵੱਡਾ ਪ੍ਰੋਗਰਾਮ ਹੈ ਕੁਰੂਕਸ਼ੇਤਰ ਦੇ ਵਿੱਚ ਰਾਜ ਪੱਧਰੀ ਮਨਾਇਆ ਜਾਵੇਗਾ ਜੀ।
ਹਾਂ, ਅਸਲ 'ਚ ਉੱਥੇ ਤਿਆਰੀਆਂ ਕਰਤੀਆਂ ਨੇ ਸ਼ੁਰੂ। ਮੇਰੇ ਖਿਆਲ 'ਚ ਗੁਰੂ ਰਵਿਦਾਸ ਦਾ ਭਗਤ ਰਵਿਦਾਸ ਵੀ ਕਹਿੰਦੇ ਆ ਕਈ ਜੀ, ਕਈ ਗੁਰੂ ਰਵਿਦਾਸ ਵੀ ਕਹਿੰਦੇ ਆ। ਉਹ ਆਪਣਾ ਇੱਕ ਕੱਲਰ ਭੈਣੀ ਵਾਲਾ ਬਾਬਾ ਨਛੱਤਰ ਸਿੰਘ ਹੈ, ਤੇ ਉਹਨਾਂ ਨੇ ਪਟਿਆਲੇ ਜ਼ਿਲ੍ਹੇ 'ਚ ਪੈਂਦਾ, ਉਹਨਾਂ ਨੇ ਇਹ ਫੈਸਲਾ ਕੀਤਾ ਜੀ 2027 ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਕਿ ਜਨਮ ਦਿਹਾੜਾ, ਪ੍ਰਕਾਸ਼ ਦਿਹਾੜਾ ਆ ਰਿਹਾ ਨਾ ਜੀ, ਉਹ 650ਵਾਂ ਆ ਰਿਹਾ। ਤੇ ਉਹ ਕਹਿੰਦੇ ਉੱਥੋਂ ਲੈ ਕੇ ਚੱਲਣਗੇ ਉਹ ਨਗਰ ਕੀਰਤਨ ਕਾਸ਼ੀ ਤੋਂ, ਉਹ ਰਸਤੇ ਵਿੱਚ ਪੂਰੇ ਅਕਾਲ ਤਖਤ ਸਾਹਿਬ ਤੇ ਆ ਕੇ ਉਹ ਸਮਾਪਤੀ ਉਹ ਸੰਪੰਨ ਹੋਏਗਾ। ਪੂਰੇ ਪੰਜਾਬ ਦੇ ਵਿੱਚ ਉਹਦੇ ਫੰਕਸ਼ਨ ਹੋਣਗੇ। ਤੇ ਉਹ ਗੁਰੂ ਰਵਿਦਾਸ ਨੂੰ ਭਗਤ ਰਵਿਦਾਸ ਕਹਿੰਦੇ ਆ, ਸ਼੍ਰੋਮਣੀ ਭਗਤ ਕਹਿੰਦੇ ਆ। ਤੇ ਉਹਨਾਂ ਨੇ ਇੱਕ ਫੋਟੋ ਵੀ ਜਾਰੀ ਕੀਤੀ ਆ, ਉਹ ਫੋਟੋ ਵਿੱਚ ਗੁਰੂ ਰਵਿਦਾਸ ਦੇ ਸਿਰ ਤੇ ਪੱਗ ਬੰਨ੍ਹਤੀ ਉਹਨਾਂ ਨੇ। ਦੁਆਬੇ ਵਾਲੇ ਪੱਗ ਬੰਨ੍ਹਣ ਨੂੰ ਚੰਗਾ ਨਹੀਂ ਸਮਝਦੇ, ਇਹ ਵੀ ਵਿਵਾਦ ਨੇ ਜੀ। ਕੋਈ ਪੱਗ ਜੇਕਰ ਰਵਿਦਾਸ ਮਹਾਰਾਜ ਦੇ ਜਿਹੜੇ ਕਿ ਪੱਗ ਸਿਰ ਤੇ ਬੰਨ੍ਹ ਲਏ ਬੰਦਾ ਕੋਈ ਗੁਰੂ ਰਵਿਦਾਸ ਤੇ ਭਗਤ ਰਵਿਦਾਸ ਦੇ ਸਿਰ ਤੇ, ਉਹ ਕਹਿੰਦੇ ਦੁਆਬੇ ਵਾਲੇ ਕਹਿੰਦੇ ਵੀ ਗਲਤ ਕਰਦਾ ਇਹ ਮੁੰਡਾ, ਵੀ ਉਹਦੇ ਤਾਂ ਪੱਗ ਹੈ ਹੀ ਨਹੀਂ ਸੀਗੀ। ਤੇ ਇੱਧਰ ਵਾਲੇ ਕਹਿੰਦੇ ਵੀ ਨਹੀਂ ਜੀ, ਉਹ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜਾ ਬਾਣੀ ਉਹਨਾਂ ਦੀ, ਉਹ ਤਾਂ ਪੱਗ ਤਾਂ ਬੰਨੀ ਹੋਈ ਹੋਈ ਹੋਏਗੀ ਡੈਫੀਨੇਟਲੀ, ਇਹ ਕਹਿੰਦੇ ਆ। ਇਹ ਵੀ ਇੱਕ ਵਿਵਾਦ ਹੈਗਾ। ਪਹਿਲਾਂ ਤਾਂ ਭਗਤ ਦਾ ਤੇ ਗੁਰੂ ਦਾ ਵਿਵਾਦ ਚੱਲ ਰਿਹਾ ਸੀਗਾ ਰਵਿਦਾਸ ਜੀ ਨਾਲ, ਕੋਈ ਕਹਿੰਦੇ ਭਗਤ ਕਹਿਣਾ, ਕੋਈ ਕਹਿੰਦੇ ਗੁਰੂ ਕਹਿਣਾ। ਇਹ ਵਿਵਾਦ ਹਲੇ ਚ ਮੁੱਕਿਆ ਨਹੀਂ, ਚੱਲੀ ਜਾਂਦਾ ਹੈ। ਆ ਇੱਕ ਵਿਵਾਦ ਹੋਰ ਖੜਾ ਹੋ ਗਿਆ ਵੀ ਪੱਗ ਹੈਗੀ ਆ ਜੇ ਪੱਗ ਨਹੀਂ ਹੈਗੀ। ਵੈਸੇ ਹਰਿਆਣੇ ਵਾਲਿਆਂ ਨੇ ਕੁਰੂਕਸ਼ੇਤਰ ਦੇ ਵਿੱਚ ਵੱਡਾ ਪ੍ਰੋਗਰਾਮ ਕਰਾਉਣ ਦਾ ਫੈਸਲਾ ਕੀਤਾ ਹੈ
ਜੀ। ਸੋ ਹਰਿਆਣਾ ਦੇ ਸਿੰਗਰ ਨੇ ਜੀ ਹੈਰੀ ਲਾਠਰ ਨੇ ਆਪਣੇ ਗੀਤ ਦੇ ਵਿੱਚ ਸਰਸੇ ਵਾਲੇ ਬਾਬੇ ਦੀ ਸਿਫਤਾਂ ਕੀਤੀ, ਸਫਾਈ ਦਿੱਤੀ ਹੈ ਜੀ।
ਸਫਾਈ ਦਿੱਤੀ ਉਹਨੇ।
ਸਫਾਈ ਦਿੱਤੀ ਜੀ।
ਉਹ ਅਸਲ 'ਚ ਨਾ ਸਿਰਸੇ ਵਾਲਾ ਬਾਬਾ ਚੇਲੀਆਂ ਨਾਲ ਖੇਡ ਰਿਹਾ ਜਾਂ ਆਬਾ ਕਹੇ ਜੇ, ਮਤਲਬ ਕਿ ਵੀ ਉਹਦੇ ਵਿੱਚ ਕੋਈ ਇਹੋ ਜਿਹੇ ਸ਼ਬਦ ਨੇ ਜਿਹੜੇ ਕਿ ਕਲਾਕਾਰ ਨੂੰ ਨਹੀਂ ਇੱਦਾਂ ਵਰਤਣੇ ਚਾਹੀਦੇ ਕਿਸੇ ਸੰਸਥਾ ਦੇ। ਬੇਸ਼ੱਕ ਉਹ ਬੰਦੇ ਦੇ ਉੱਪਰ ਇਲਜ਼ਾਮ ਲੱਗ ਚੁੱਕੇ ਆ, ਦੋਸ਼ ਲੱਗ ਚੁੱਕੇ ਆ ਤੇ ਸਾਬਤ ਹੋ ਗਏ ਆ, ਸਜ਼ਾ ਹੋ ਗਈ ਆ। ਗੀਤ ਤਾਂ ਗਾ ਸਕਦੇ ਆ ਬੰਦੇ, ਪਰ ਆਪਾਂ ਨੂੰ ਵੀ ਤਹਿਜੀਬ ਰੱਖਣੀ ਚਾਹੀਦੀ ਆ।
ਤੇ ਉਹ ਅਸਲ 'ਚ ਇਕੱਲੇ ਬਾਬੇ ਨੂੰ ਕੁਛ ਨਹੀਂ ਤੁਸੀਂ ਕਹਿ ਰਹੇ ਹੁੰਦੇ ਵੀ ਜੇ ਤੁਸੀਂ ਬਾਬੇ ਨੂੰ ਕਹਿ ਰਹੇ ਹੋ ਕੁਛ, ਬਹੁਤ ਸਾਰੀਆਂ ਧੀਆਂ ਭੈਣਾਂ ਜਿਹੜੇ ਜਾਂਦੀਆਂ ਨੇ ਉੱਥੇ, ਉਹਨਾਂ ਨੂੰ ਵੀ ਅਸੀਂ ਉਹਨਾਂ ਦੇ ਵਿੱਚ ਚਰਿੱਤਰ ਹਰਨ ਕਰਦੇ ਹੁੰਦੇ ਹਾਂ ਆਪਾਂ। ਇਹਦਾ ਵਿਵਾਦ ਖੜ੍ਹਾ ਹੋ ਗਿਆ ਸੀਗਾ ਜੀ, ਤੇ ਉਹਨੇ ਫਿਰ ਦਿੱਤੀ ਹੈ ਸਫਾਈ ਹੈਰੀ ਲਾਠਰ ਨੇ, ਕਹਿੰਦੇ ਵੀ ਮੈਂ ਬਾਬੇ ਦੇ ਖਿਲਾਫ ਗੀਤ ਨਹੀਂ ਗਾਇਆ ਇਹ। ਵੈਸੇ ਤਾਂ ਸਾਰਾ ਗੀਤ ਸੁਣਿਆ ਮੈਂ, ਉਹ ਬਿਲਕੁਲ ਬਾਬੇ ਦੇ ਖਿਲਾਫ ਹੀ ਆ ਜੀ।
ਜੀ, ਸੋ ਗੱਲ ਕਰਾਂਗੇ ਜੀ ਲੋਕ ਸਭਾ ਦੇ ਬਜਟ ਸੈਸ਼ਨ ਨੂੰ ਲੈ ਕੇ, ਤੇ ਐਮਪੀ ਅੰਮ੍ਰਿਤਪਾਲ ਸਿੰਘ ਨੇ ਮੁੜ ਹੁਣ ਪਟੀਸ਼ਨ ਦਾਖਲ ਕੀਤੀ। ਉਹਨਾਂ ਦਾ ਕਹਿਣਾ ਕਿ ਮੈਂ ਲੋਕ ਸਭਾ ਦੇ ਵਿੱਚ ਜਾਣਾ ਚਾਹੁੰਦਾ ਤੇ ਬਜਟ ਸੈਸ਼ਨ ਲੈ ਕੇ ਜੀ।
ਪਹਿਲਾਂ ਵੀ ਜੀ ਉਹਨੂੰ ਮਾਨਤਾ ਨਹੀਂ ਮਿਲੀ ਸੀ, ਮਨਜ਼ੂਰੀ ਨਹੀਂ ਮਿਲੀ ਸੀ। ਆਖਰੀ ਸਮੇਂ ਕਹਿੰਦਾ ਸੀ ਮਾਨਯੋਗ ਹਾਈ ਕੋਰਟ ਨੇ, ਕਹਿੰਦੇ ਇੱਕ ਦਿਨ ਰਹਿ ਗਿਆ, ਜੇ ਤੁਹਾਨੂੰ ਅਸੀਂ ਦਿੰਦੇ ਹਾਂ ਮਨਜ਼ੂਰੀ ਤਾਂ ਤੁਹਾਨੂੰ ਪਹੁੰਚਣਾ ਔਖਾ ਹੋ ਜਾਏਗਾ। ਹੁਣ ਤਾਂ ਪਹਿਲਾਂ ਪਾਤੀ ਹੈ ਪਟੀਸ਼ਨ ਉਹਨੇ, ਹਾਲੇ ਤਾਂ ਟਾਈਮ ਹੈਗਾ। ਅੱਜ ਮੇਰੇ ਖਿਆਲ 'ਚ 22 ਤਰੀਕ ਹੈ, 28 ਨੂੰ ਸੈਸ਼ਨ ਹੋਣਾ ਸ਼ੁਰੂ, 28 ਨੂੰ ਸ਼ੁਰੂ ਹੋਣਾ ਅਜੇ ਬਜਟ ਸੈਸ਼ਨ ਦਾ। ਮਤਲਬ ਬਜਟ ਤਾਂ ਮੈਂ ਕਿਹਾ ਪੇਸ਼ ਹੋਏਗਾ ਮੈਨੂੰ ਲੱਗਦਾ ਵੀ 1 ਫਰਵਰੀ ਨੂੰ I think. ਤੇ ਜਾ ਸਕਦੇ ਨੇ ਉਹ ਜੇ ਇਜਾਜ਼ਤ ਮਿਲੇ। ਉਹ ਕਹਿੰਦੇ ਵੀ ਮੇਰੇ ਇਲਾਕੇ ਦੇ ਵਿੱਚ ਲੋਕ ਬੜੇ ਪਰੇਸ਼ਾਨ ਨੇ, ਜਿਹੜਾ ਐਮਪੀ ਫੰਡ ਹੁੰਦਾ ਨਾ ਜੀ, ਉਹ ਫੰਡ ਮੈਂ ਕਿਤੇ ਦੇ ਨਹੀਂ ਪਾ ਰਿਹਾ, ਇਸ ਕਰਕੇ ਮੈਨੂੰ ਥੋੜ੍ਹਾ ਟਾਈਮ ਦਿਓ ਤਾਂ ਕਿ ਮੈਂ ਫੰਡ ਵੀ ਦੇ ਸਕਾਂ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।